ਰੱਦ ਕਰੋ।
धक्केशाही नहीं चलेगी।
नहीं चलेगी, नहीं चलेगी।
और जोर जुल्म की टक्कर में
संघर्ष हमारा नारा है।
भारत ਸਰਕਾਰ ਹਾਏ ਹਾਏ।
हाय हाय हाय।
ਪਿੱਛੇ ਨਹੀਂ ਹੋ ਸਕਦੀ। ਜੇ ਉਹ ਘਰ ਦੇ ਬੱਚਿਆਂ ਨੂੰ ਪਾਲ ਕੇ, ਰੋਟੀ ਪਕਾ ਕੇ, ਪਰਿਵਾਰ ਦੇ ਜੀਆਂ ਨੂੰ ਖਵਾ ਕੇ ਨੌਕਰੀ ਤੇ ਆ ਸਕਦੀ ਹੈ ਤੇ ਉਹ ਡਿਊਟੀ ਵੀ ਕਰ ਸਕਦੀ ਹੈ। ਪਰ ਮੁੱਦਾ ਇੱਥੇ ਇਹ ਹੈ, 8 ਘੰਟੇ ਦੀ ਡਿਊਟੀ ਸਾਡੇ
ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. RCF EMPLOYEES union ਵੱਲੋਂ ਕਪੂਰਥਲਾ ਦੇ ਰੇਲ ਕੋਚ ਫੈਕਟਰੀ ਦੇ ਡਾਕਟਰ ਭੀਮ ਰਾਓ ਅੰਬੇਦਕਰ ਚੌਂਕ ਵਿਖੇ ਕੇਂਦਰ ਸਰਕਾਰ ਦੀਆਂ ਮਜ਼ਦੂਰ ਵਿਰੋਧੀ ਅਤੇ ਕਿਸਾਨ ਵਿਰੋਧੀ ਨੀਤੀਆਂ ਵਿਰੁੱਧ ਪ੍ਰਦਰਸ਼ਨ ਕੀਤਾ ਗਿਆ। ਵਿਰੋਧ ਪ੍ਰਦਰਸ਼ਨ ਦਾ ਮੁੱਖ ਕਾਰਨ ਕੇਂਦਰ ਸਰਕਾਰ ਦੁਆਰਾ ਪੇਸ਼ ਕੀਤੇ ਗਏ ਚਾਰ ਕਿਰਤ ਕੋਡ ਸਨ, ਜਿਨ੍ਹਾਂ ਨੂੰ ਕਰਮਚਾਰੀਆਂ ਨੇ ਆਪਣੇ ਅਧਿਕਾਰਾਂ ਤੇ ਸਿੱਧਾ ਹਮਲਾ ਕਰਾਰ ਦਿੱਤਾ। ਫੈਕਟਰੀ ਵਿੱਚ ਕੰਮ ਕਰਦੇ ਠੇਕਾ ਕਰਮਚਾਰੀਆਂ ਦੇ ਨਾਲ ਸੈਂਕੜੇ ਨਿਯਮਤ ਆਰਸੀਐਫ ਕਰਮਚਾਰੀਆਂ ਨੇ ਵੱਡੀ ਗਿਣਤੀ ਵਿੱਚ ਹਿੱਸਾ ਲਿਆ ਅਤੇ ਆਪਣੀ ਅਟੁੱਟ ਏਕਤਾ ਦਾ ਪ੍ਰਦਰਸ਼ਨ ਕੀਤਾ। ਬੁਲਾਰਿਆਂ ਨੇ ਕੇਂਦਰ ਸਰਕਾਰ ਦੀਆਂ ਨੀਤੀਆਂ ਦੀ ਤਿੱਖੀ ਆਲੋਚਨਾ ਕੀਤੀ, ਉਹਨਾਂ ਨੂੰ ਲੋਕ ਵਿਰੋਧੀ ਅਤੇ ਕਾਰਪੋਰੇਟ ਪੱਖੀ ਕਿਹਾ। ਉਹਨਾਂ ਕਿਹਾ, ਸਰਕਾਰ ਨਾ ਸਿਰਫ ਕਿਰਤ ਕਾਨੂੰਨਾਂ ਨੂੰ ਬਦਲ ਰਹੀ ਹੈ, ਸਗੋਂ ਬਿਜਲੀ ਸੋਧ ਬਿੱਲ, ਬੀਮਾ ਸੋਧ ਬਿੱਲ ਅਤੇ ਬੀਜ ਸੋਧ ਬਿੱਲ ਵਰਗੇ ਕਠੋਰ ਕਾਨੂੰਨਾਂ ਰਾਹੀਂ ਆਮ ਨਾਗਰਿਕਾਂ ਅਤੇ ਕਿਸਾਨਾਂ ਦੀ ਕਮਰ ਤੋੜਨ ਦੀ ਤਿਆਰੀ ਵੀ ਕਰ ਰਹੀ ਹੈ। ਇਸੇ ਤਰ੍ਹਾਂ ਬੀਮਾ ਅਤੇ ਬੀਜ ਸੋਧ ਬਿੱਲਾਂ ਦਾ ਇੱਕੋ ਇੱਕ ਉਦੇਸ਼ ਕਿਸਾਨ ਅਤੇ ਮੱਧ ਵਰਗ ਨੂੰ ਵੱਡੀਆਂ ਕੰਪਨੀਆਂ ਦਾ ਗੁਲਾਮ ਬਣਾਉਣਾ ਹੈ। ਪ੍ਰਦਰਸ਼ਨ ਦੇ ਅੰਤ ਤੇ ਆਰਸੀਐਫ ਕਰਮਚਾਰੀਆਂ ਦੇ ਨਾਲ ਇੱਕ ਉੱਚ ਪੱਧਰੀ ਯੂਨੀਅਨ ਵਫਦ ਨੇ ਆਰਸੀਐਫ ਦੇ ਜਨਰਲ ਮੈਨੇਜਰ ਪ੍ਰਸ਼ਾਂਤ ਕੁਮਾਰ ਮਿਸ਼ਰਾ ਨਾਲ ਮੁਲਾਕਾਤ ਕੀਤੀ। ਅਧਿਕਾਰੀਆਂ ਨੇ ਮਾਣਯੋਗ ਪ੍ਰਧਾਨ ਮੰਤਰੀ ਨੂੰ ਸੰਬੋਧਿਤ ਇੱਕ ਵਿਸਤ੍ਰਿਤ ਮੰਗ ਪੱਤਰ ਸੌਂਪਿਆ। ਜਨਰਲ ਮੈਨੇਜਰ ਨੇ ਜੀਐਮ ਨੂੰ ਭਰੋਸਾ ਦਿੱਤਾ ਕਿ ਯੂਨੀਅਨ ਦੀਆਂ ਮੰਗਾਂ ਨੂੰ ਢੁਕਵੇਂ ਚੈਨਲਾਂ ਰਾਹੀਂ ਸਰਕਾਰ ਤੱਕ ਪਹੁੰਚਾਇਆ ਜਾਵੇ। ਪੇਸ਼ ਹੈ ਇੱਕ ਰਿਪੋਰਟ।
ਬੀਤੀ 21 ਨਵੰਬਰ ਨੂੰ, 21 ਨਵੰਬਰ 2025 ਨੂੰ ਭਾਰਤ ਸਰਕਾਰ ਵੱਲੋਂ ਲਗਭਗ 150 ਸ਼ਰਮ ਕਾਨੂੰਨਾਂ ਨੂੰ ਖਤਮ ਕਰਦੇ ਹੋਏ ਚਾਰ ਲੇਬਰ ਕੋਡ ਜਿਹੜੇ ਨੇ ਉਹ ਲਾਗੂ ਕੀਤੇ ਗਏ ਨੇ। ਸਾਨੂੰ ਲੱਗਦਾ ਹੈ ਕਿ ਇਹ ਲੇਬਰ ਕੋਡਾਂ ਦੇ ਵਿੱਚ ਮਜ਼ਦੂਰਾਂ ਦਾ ਸ਼ੋਸ਼ਣ, ਜਿਹੜੇ ਕਿ ਉਹਨਾਂ ਨੂੰ ਅਧਿਕਾਰ ਪਹਿਲਾਂ ਹੀ ਨਹੀਂ ਮਿਲ ਰਹੇ ਸੀ, ਉਹਨਾਂ ਦਾ ਸ਼ੋਸ਼ਣ ਹੋਰ ਬਹੁਤ ਤੇਜ਼ੀ ਗਤੀ ਦੇ ਨਾਲ ਹੋਏਗਾ। ਸਾਡੀਆਂ ਭੈਣਾਂ ਅੱਜ ਇਸ ਧਰਨੇ ਦੇ ਵੱਡੀ ਗਿਣਤੀ ਸ਼ਾਮਲ ਹੋਈਆਂ ਨੇ। ਉਹਨਾਂ ਨੇ ਆਪਣੀ ਗੱਲਬਾਤ ਰੱਖੀ ਹੈ ਕਿ ਲੇਡੀਜ਼ ਦੀ ਨਾਈਟ ਡਿਊਟੀ ਵੀ ਲਿਆਈ ਜਾ ਸਕਦੀ ਹੈ। ਉਹਨਾਂ ਦਾ ਸੁਰੱਖਿਆ ਦਾ ਮਾਮਲਾ ਹੈ। ਅਸੀਂ ਸੰਗਠਨ ਖੇਤਰ ਦੇ ਵਿੱਚ ਕੰਮ ਕਰਦੇ ਹਾਂ। ਸੰਗਠਨ ਖੇਤਰ ਸਭ ਤੋਂ ਜ਼ਿਆਦਾ ਸੁਰੱਖਿਆ ਜਿਹੜਾ ਹੈ ਉਹ ਕਰਮਚਾਰੀਆਂ ਨੂੰ ਪ੍ਰਦਾਨ ਕਰਦਾ ਹੈ, ਲੇਕਿਨ ਇਹ ਜਿਹੜੇ ਚਾਰ ਸ਼ਰਮ ਕੋਡ ਨੇ, ਇਹਦੇ ਵਿੱਚ ਸਾਡੀ ਸੁਰੱਖਿਆ ਜਿਹੜੀ ਹੈ ਉਹ ਖਤਮ ਕੀਤੀ ਜਾ ਰਹੀ ਹੈ। ਇਹਦੇ ਵਿੱਚ ਸਾਡਾ ਜਿਹੜਾ ਸ਼ੋਸ਼ਣ ਹੈ, ਸਾਡੀ ਗੱਲ ਰੱਖਣ ਦਾ ਅਧਿਕਾਰ ਹੈ, ਯੂਨੀਅਨ ਬਣਾਉਣ ਦਾ ਰਾਈਟ ਹੈ, ਇਹ ਸਭ ਸਾਡੇ ਤੋਂ ਖੋਹੇ ਜਾ ਰਹੇ ਨੇ, ਜਿਹਦੇ ਵਿਰੋਧ ਦੇ ਵਿੱਚ ਅੱਜ ਆਰਸੀਐਫ EMPLOYEE union ਵੱਲੋਂ ਇੱਥੇ ਧਰਨਾ ਦਿੱਤਾ ਜਾ ਰਿਹਾ ਹੈ ਜੀ।
ਅੱਜ ਦਾ ਧਰਨਾ ਜਿਹੜਾ ਹੈ ਆਰਸੀਐਫ EMPLOYEE union ਵੱਲੋਂ ਰੇਲ ਕੋਚ ਫੈਕਟਰੀ ਕਪੂਰਥਲਾ ਦੇ ਵਿੱਚ ਅਸੀਂ ਦੇ ਰਹੇ ਹਾਂ। ਇਹਦਾ ਮੁੱਖ ਮਕਸਦ ਹੈਗਾ ਕਿ ਭਾਰਤ ਸਰਕਾਰ ਦੁਆਰਾ ਜਿਹੜੇ ਚਾਰ ਲੇਬਰ ਕੋਡ ਜਿਹੜੇ ਹੈ ਉਹ ਮਜ਼ਦੂਰ ਵਰਗ ਦੇ ਉੱਤੇ ਜਿਹੜੇ ਹੈ ਜੀ ਉਹ ਥੋਪੇ ਗਏ ਨੇ, ਉਹਨੂੰ ਜਿਹੜਾ ਹੈ ਜੀ ਇੰਪਲੀਮੈਂਟ ਕਰ ਦਿੱਤਾ ਗਿਆ ਹੈ, ਜਿਹਦੇ ਵਿੱਚ ਕਿ ਸਾਡੇ 8 ਘੰਟੇ ਡਿਊਟੀ ਵਾਲਾ ਮਾਮਲਾ ਹੈ, ਸਾਡੇ ਉਜਰਤਾਂ ਦਾ ਮਾਮਲਾ ਹੈ, ਲਗਭਗ ਪੂਰੇ ਭਾਰਤ ਦੀ ਜਿਹੜੀ ਇੰਡਸਟਰੀ ਹੈ, ਉਹਦੇ ਵਿੱਚ 300 ਬੰਦਾ ਜਿਹੜੀ ਇੰਡਸਟਰੀ ਦੇ ਵਿੱਚ ਕੰਮ ਕਰਦਾ ਹੈ, ਉਹ ਕਦੇ ਵੀ ਉਹਦੀ ਛਟਨੀ ਕੀਤੀ ਜਾ ਸਕਦੀ ਹੈ। ਇਹੋ ਇਹ ਔਰ ਔਰਤਾਂ ਨੂੰ ਜਿਹੜਾ ਹੈ ਨਾਈਟ ਡਿਊਟੀ ਦੇ ਲਈ ਜਿਹੜਾ ਹੈ ਉਹ ਫੋਰਸ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਦੇ ਨਾ ਜਾਣੇ ਕਿੰਨੇ ਜਿਹੜੇ ਹੈ ਜੀ ਇਹ ਲੇਬਰ ਕੋਡ ਦੇ ਵਿੱਚ ਜਿਹੜੇ ਹੈ, ਜਿਹੜੇ ਸਾਨੂੰ ਸਾਡੇ ਬਜ਼ੁਰਗਾਂ ਨੇ, ਸਾਡੇ ਸ਼ਹੀਦਾਂ ਨੇ ਸਾਨੂੰ ਕੁਰਬਾਨੀਆਂ ਕਰਕੇ ਜਿਹੜੇ ਹੈ ਉਹ ਅਧਿਕਾਰ ਲੈ ਕੇ ਦਿੱਤੇ ਸਨ, ਉਹ ਅੱਜ ਪੂੰਜੀਪਤੀਆਂ ਦੇ ਜਿਹੜੇ ਦਬਾਅ ਹੇਠ ਜਿਹੜਾ ਹੈ ਉਹ ਭਾਰਤ ਸਰਕਾਰ ਲਗਾਤਾਰ ਉਹ ਪੂੰਜੀਪਤੀਆਂ ਦੇ ਹੱਕ ਦੇ ਵਿੱਚ ਉਹ ਮਜ਼ਦੂਰਾਂ ਦੇ ਮਿਲੇ ਹੋਏ ਅਧਿਕਾਰਾਂ ਨੂੰ ਜਿਹੜਾ ਹੈ ਉਹ ਕਨਵਰਟ ਕਰ ਰਹੀ ਹੈ। ਉਹ ਇਹਦਾ ਸਿੱਧਾ ਸਿੱਧਾ ਮਤਲਬ ਇਹ ਹੋਏਗਾ, ਬੰਧੂਆ ਮਜ਼ਦੂਰੀ ਜਿਹੜੀ ਹੈ, ਜਿਹੜੇ ਮਰਜ਼ੀ ਬੰਦੇ ਨੂੰ ਜਦੋਂ ਮਰਜ਼ੀ ਕੱਢਿਆ ਜਾ ਸਕਦਾ ਹੈ। ਇਹ ਜਿਹੜਾ ਇਹਦੇ ਖਿਲਾਫ ਜਿਹੜਾ ਹੈ, ਅਸੀਂ ਪੂਰੇ ਦੇਸ਼ ਦੇ ਅੰਦਰ ਜਿਹੜਾ ਹੈ ਜੀ ਇੰਡੀਅਨ ਰੇਲਵੇ EMPLOYEES federation ਔਰ ਐਕਟੂ ਦੇ ਝੰਡੇ ਥੱਲੇ ਜਿਹੜਾ ਹੈ ਜੀ ਪੂਰੇ ਦੇਸ਼ ਦੇ ਅੰਦਰ ਜਿਹੜਾ ਹੈ ਜੀ, ਜਿਵੇਂ ਕਿ ਕਿਸਾਨਾਂ ਨੇ ਅੰਦੋਲਨ ਕੀਤਾ ਸੀ, ਤਿੰਨ ਕਾਲੇ ਕਾਨੂੰਨ ਜਿਹੜੇ ਵਾਪਸ ਕਰਵਾਏ ਸਨ, ਇਸੇ ਤਰ੍ਹਾਂ ਜਿਹੜਾ ਹੈ ਜੀ ਇਹ ਜਿਹੜੇ ਚਾਰ ਲੇਬਰ ਕੋਡ ਨੇ ਜਿਹੜੇ ਹੈ, ਇਹਨਾਂ ਨੂੰ ਵਾਪਸ ਕਰਾਉਣਾ ਜਿਹੜਾ ਹੈ ਉਹ ਸਾਡਾ ਮੁੱਖ ਮਕਸਦ ਹੈ। ਔਰ ਇਹਨੂੰ ਲੈ ਕੇ ਜਿਹੜਾ ਸੈਂਟਰ ਟ੍ਰੇਡ ਯੂਨੀਅਨਾਂ ਜਿਹੜੀਆਂ ਉਹ ਸੜਕਾਂ ਤੇ ਉਤਰ ਚੁੱਕੀਆਂ ਨੇ ਔਰ ਇੱਕ ਵੱਡਾ ਸੰਘਰਸ਼ ਜਿਹੜਾ ਖੜਾ ਕੀਤਾ ਜਾ ਰਿਹਾ ਹੈ ਔਰ ਉਹਦੇ ਵਿੱਚ ਆਰਸੀਐਫ EMPLOYEE union ਅੱਗੇ ਹੋ ਕੇ ਲੜੂਗੀ।
ਅੱਜ ਦਾ ਇੱਕ ਦਿਨ ਦਾ ਹੀ ਪ੍ਰੋਗਰਾਮ?
ਸਾਡਾ ਇੱਕ ਦਿਨ ਦਾ ਪ੍ਰੋਗਰਾਮ ਹੈ ਜੀ। ਇਹ ਅਸੀਂ ਜੀਐਮ ਆਰਸੀਐਫ ਨੂੰ ਜਿਹੜਾ ਹੈ ਜੀ, ਜੀਐਮ ਆਰਸੀਐਫ ਦੇ ਮਾਧਿਅਮ ਰਾਹੀਂ ਜਿਹੜਾ ਜੀ ਅਸੀਂ ਭਾਰਤ ਸਰਕਾਰ ਨੂੰ ਜਿਹੜਾ ਹੈ ਜੀ, ਰਾਸ਼ਟਰਪਤੀ ਨੂੰ ਜਿਹੜਾ ਹੈ ਜੀ ਮੈਮੋਰੰਡਮ ਦਿੱਤਾ ਜਾਏਗਾ ਔਰ ਇਹ ਚੇਤਾਵਨੀ ਦਿੱਤੀ ਜਾਏਗੀ ਕਿ ਅਗਰ ਇਹ ਵਾਪਸ ਨਾ ਹੋਏ ਤਾਂ ਉਹਦੇ ਲਈ ਜਿਹੜਾ ਹੈ ਅਸੀਂ ਹੋਰ ਅੱਗੇ ਤੱਕ ਜਿਹੜਾ ਹੈ, ਜਿੱਥੋਂ ਤੱਕ ਵੀ ਸੰਘਰਸ਼ ਦੀ ਲੋੜ ਪਏਗੀ, ਅਸੀਂ ਕਿਸਾਨ ਅੰਦੋਲਨ ਦੇ ਵੇਲੇ ਵੀ ਅਸੀਂ ਮੁਲਾਜ਼ਮ ਹੋਣ ਦੇ ਬਾਵਜੂਦ ਅਸੀਂ ਪਿੱਠ ਤੇ ਖੜੇ ਸੀ ਔਰ ਉਸ ਸੰਘਰਸ਼ ਦੇ ਵਿੱਚ ਸ਼ਾਮਲ ਸੀ ਜੀ।
ਜਥੇਬੰਦੀਆਂ ਵੀ ਇਸ ਚੀਜ਼ ਦਾ ਵਿਰੋਧ ਕਰ ਰਹੀਆਂ ਹੈਗੀਆਂ ਵਾ, ਮਜ਼ਦੂਰ ਜਥੇਬੰਦੀਆਂ ਵੀ।
ਹਾਂਜੀ।
ਉਹ ਸਾਰਾ ਤੁਹਾਡਾ ਇੱਕੋ ਹੀ ਚੀਜ਼ ਆ।
ਉਹ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਮਜ਼ਦੂਰ ਜਥੇਬੰਦੀਆਂ ਨੇ ਜਿਹੜੀਆਂ, ਕਿਸਾਨ ਜਥੇਬੰਦੀਆਂ ਨੇ, ਮੁਲਾਜ਼ਮ ਜਥੇਬੰਦੀਆਂ ਨੇ ਔਰ ਜਿਹੜੇ ਸਾਡੀ ਕੈਟਾਗਰੀ ਦੇ ਲੋਕ ਨੇ, ਉਹਨਾਂ ਨੂੰ ਇਕੱਠਿਆਂ ਕਰਦੇ ਹੋਏ, ਸਟੂਡੈਂਟਾਂ ਨੂੰ ਇਕੱਠਿਆਂ ਕਰਦੇ ਹੋਏ ਇਸ ਮੁੱਦੇ ਦੇ ਉੱਤੇ ਜਿਹੜਾ ਹੈ ਜੀ ਅਸੀਂ ਦੇਸ਼ ਵਿਆਪੀ ਜਿਹੜਾ ਸੰਘਰਸ਼ ਜਿਹੜਾ ਹੈ ਉਹ ਖੜਾ ਕਰ ਰਹੇ ਹਾਂ ਔਰ ਬਹੁਤ ਜਲਦੀ ਜਿਹੜਾ ਹੈ ਜੀ ਇਹਦੀ ਗੂੰਜ ਜਿਹੜੀ ਹੈ ਇਹ ਪੂਰੇ ਦੇਸ਼ ਦੇ ਵਿੱਚ ਜਗ੍ਹਾ ਜਗ੍ਹਾ ਤੁਹਾਨੂੰ ਸੁਣਾਈ ਦੇਗੀ। ਧੰਨਵਾਦ।